ਇਹ ਤਸਵੀਰਾਂ ਕਿਸੇ ਖੂਨਦਾਨ ਕੈਂਪ ਦੀਆਂ ਨਹੀਂ, ਸਗੋਂ Dirba ਦੇ ਇੱਕ ਵਿਆਹ ਸਮਾਗਮ ਦੀਆਂ ਨੇ, ਜਿੱਥੇ ਪਿੰਡ ਛਾਹੜ ਦੇ ਨਵੇਂ ਬਣੇ ਸਰਪੰਚ ਪ੍ਰੀਤਮ ਸਿੰਘ ਨੇ ਫੋਕੇ ਦਿਖਾਵਿਆਂ ਨੂੰ ਇੱਕ ਪਾਸੇ ਰੱਖ ਕੇ ਸਾਦੇ ਅਤੇ ਅਨੋਖੇ ਢੰਗ ਦੇ ਨਾਲ ਵਿਆਹ ਕਰਵਾਇਆ। ਜਿਵੇਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇਹ ਵਿਆਹ ਮਹਿੰਗੇ ਪੈਲਸਾਂ ਦੇ ਵਿੱਚ ਨਹੀਂ, ਸਗੋਂ ਖੁੱਲ੍ਹੇ ਮੈਦਾਨ ਦੇ ਵਿੱਚ ਹੋ ਰਿਹਾ ਹੈ। ਬਰਾਤੀਆਂ ਦੇ ਲਈ ਖਾਣ ਪੀਣ ਦਾ ਪ੍ਰਬੰਧ, ਸੱਭਿਆਚਾਰਕ ਪ੍ਰੋਗਰਾਮ ਆਦਿ ਸਭ ਕੁਝ ਖੁੱਲ੍ਹੇ ਮੈਦਾਨ ਦੇ ਵਿੱਚ ਹੋ ਰਿਹਾ ਹੈ। ਇੰਨਾ ਹੀ ਨਹੀਂ, ਇਸ ਵਿਆਹ ਦੇ ਵਿੱਚ ਖੂਨਦਾਨ ਕੈਂਪ ਦਾ ਵੀ ਖਾਸ ਆਯੋਜਨ ਕੀਤਾ ਗਿਆ। ਇਸ ਬਾਰੇ ਜਦੋਂ ਪ੍ਰੀਤਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੀ ਇੱਛਾ ਸੀ ਕਿ ਉਹ ਆਪਣਾ ਵਿਆਹ ਅਨੋਖੇ ਢੰਗ ਦੇ ਨਾਲ ਕਰਨ, ਜਿਸ ਦੇ ਚੱਲਦਿਆਂ ਉਹਨਾਂ ਨੇ ਆਪਣੇ ਵਿਆਹ ਦੇ ਵਿੱਚ ਅਨੋਖੀ ਮਿਸਾਲ ਪੈਦਾ ਕੀਤੀ।
ਜਿਵੇਂ ਦੂਸਰੇ ਲੋਕ ਕਰਦੇ ਆ, ਅਸਲਾ ਪ੍ਰਮੋਟ ਕਰਦੇ ਆ, ਨਸ਼ਾ ਪ੍ਰਮੋਟ ਕਰਦੇ ਆ, ਅਸੀਂ ਉਹਦੇ ਉੱਪਰ ਉੱਠ ਕੇ ਅੱਜ ਬਲੱਡ ਡੋਨੇਸ਼ਨ ਕੈਂਪ ਰੱਖਿਆ ਸੀ। ਇੱਕ ਲੋਕਾਂ ਨੂੰ ਮੈਸੇਜ ਦਿੱਤਾ ਵੀ ਇਦਾਂ ਦੇ ਉਪਰਾਲੇ ਕਰੋ ਤਾਂ ਕਿ ਜੋ ਇਨਸਾਨੀਅਤ ਹੈ ਉਹਦਾ ਭਲਾ ਹੋ ਸਕੇ। ਜਿਵੇਂ ਦੇਖੋ ਜੀ, ਆਮ ਲੋਕ ਬਹੁਤ ਜ਼ਿਆਦਾ ਖਰਚ ਕਰਦੇ ਆ, ਸ਼ੋਸ਼ੇਬਾਜ਼ੀਆਂ ਕਰਦੇ ਆ। ਕੋਸ਼ਿਸ਼ ਕਰੀ ਆ ਵੀ ਖਰਚਾ ਘੱਟ ਹੋਵੇ, ਇਸੇ ਲਈ ਨਾਲ ਪ੍ਰੋਗਰਾਮ ਰੱਖਿਆ ਸੀ ਬਲੱਡ ਡੋਨੇਸ਼ਨ ਕੈਂਪ ਦਾ। ਬਹੁਤ ਮੁੰਡਿਆਂ ਨੇ, ਯੂਥ ਵਾਲਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸ਼ੋਸ਼ੇਬਾਜ਼ੀ ਤੋਂ ਉੱਪਰ ਉੱਠ ਕੇ ਚੰਗੇ ਕੰਮਾਂ ਵੱਲ ਜਾਵੋ।
ਸਾਡੀ ਮੈਰਿਜ ਤੇ ਬਲੱਡ ਡੋਨੇਸ਼ਨ ਦਾ ਕੈਂਪ ਲਗਾਇਆ ਗਿਆ। I am so happy. ਬਹੁਤ ਉਪਰਾਲਾ ਕੀਤਾ ਗਿਆ ਹੈਗਾ, ਬਹੁਤ ਜ਼ਿਆਦਾ ਜੀ।
ਇਸ ਵਿਆਹ ਵਿੱਚ ਪਹੁੰਚੇ ਵਿਰੋਧੀ ਧਿਰ ਦੇ ਨੇਤਾ Harpal Cheema ਨੇ ਦੱਸਿਆ ਕਿ ਨੌਜਵਾਨ ਪ੍ਰੀਤਮ ਸਿੰਘ ਨੇ ਸਰਪੰਚ ਦੀ ਚੋਣ ਬਿਨਾਂ ਨਸ਼ੇ ਵੰਡ ਕੇ ਜਿੱਤੀ।
ਸਿੰਘ ਪੀਤੂ ਜਿਹੜੇ ਪਿੱਛੇ ਸਰਪੰਚ ਬਣੇ ਨੇ ਬਹੁਤ ਵੱਡੀਆਂ ਵੋਟਾਂ ਤੇ, ਔਰ ਉਸ ਸਮੇਂ ਵੋਟਾਂ ਦੌਰਾਨ ਵੀ ਇਹਨਾਂ ਨੇ ਕੋਈ ਨਸ਼ਾ ਨਹੀਂ ਵੰਡਿਆ, ਕੋਈ ਸ਼ਰਾਬ ਨਹੀਂ ਵੰਡੀ, ਕੋਈ ਭੁੱਕੀ ਨਹੀਂ ਵੰਡੀ, ਬਿਲਕੁਲ ਵਿਕਾਸ ਦੇ ਨਾਂ ਤੇ ਇਲੈਕਸ਼ਨ ਲੜੀ ਔਰ ਕਿਹਾ ਸੀ ਕਿ ਮੈਂ ਲੋਕਾਂ ਦੇ ਕੰਮ ਕਰੂੰ। ਅੱਜ ਇਹਨਾਂ ਨੇ ਮੈਰਿਜ ਕਰਵਾਈ ਆ, ਇਸ ਨੂੰ ਅਸੀਂ ਵਧਾਈ ਦੇਣ ਲਈ ਪਹੁੰਚੇ ਸਾਡੀ ਸਾਰੀ ਸਮੁੱਚੀ ਟੀਮ। ਅੱਜ ਖੂਨਦਾਨ ਕੈਂਪ ਲਾਇਆ, ਮੈਂ ਸਮਝਦਾ ਬਹੁਤ ਹੀ ਸਮਾਜ ਦਾ ਅੱਛਾ ਕੰਮ ਕੀਤਾ। ਸਾਰੇ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ, ਇਲਾਕੇ ਨੂੰ, Punjab ਨੂੰ ਸੇਧ ਲੈਣੀ ਚਾਹੀਦੀ। ਜਿਸ ਦਿਨ ਉਹਨਾਂ ਦਾ ਕੋਈ ਧਾਰਮਿਕ ਸਮਾਗਮ ਹੋਵੇ, ਚਾਹੇ ਵਿਆਹ ਹੋਵੇ, ਚਾਹੇ ਕੋਈ ਹੋਰ ਸਮਾਗਮ ਹੋਵੇ, ਖੂਨਦਾਨ ਕੈਂਪ ਜਾਂ ਹੋਰ ਜਿਹੜੇ ਹੈਗੇ ਨੇ ਅੱਛੇ ਕੰਮ ਸਮਾਜ ਲਈ ਕਰਨੇ ਚਾਹੀਦੇ।
ਵਿਆਹ ਵਿੱਚ ਖੂਨਦਾਨ ਕੈਂਪ ਲਗਵਾ ਕੇ ਇਸ ਨੌਜਵਾਨ ਸਰਪੰਚ ਨੇ ਵਾਕਈ ਇੱਕ ਨਵੀਂ ਮਿਸਾਲ ਪੈਦਾ ਕੀਤੀ ਹੈ ਅਤੇ ਇਸ ਦੀ ਜਿੰਨੀ ਤਾਰੀਫ ਕੀਤੀ ਜਾਏ ਉਨੀ ਥੋੜ੍ਹੀ ਹੈ। Dirba ਤੋਂ ਵਿਨੋਦ ਕੁਮਾਰ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।